ਟਵੰਟੀਜ਼ ਤੋਂ ਬਾਅਦ ਅਸੀਂ ਦੇਖਦੇ ਹਾਂ, ਜਦੋਂ ਰਾਊਂਡ ਟੇਬਲ ਕਾਨਫਰੰਸਿਸ ਸ਼ੁਰੂ ਹੁੰਦੀਆਂ ਨੇ, ਤਾਂ ਉਹਦੇ ਵਿੱਚ ਇਹ ਮੰਨ- ਅਹ ਕਿਹਾ ਜਾਂਦਾ ਲਗਾਤਾਰ ਮਾਸਟਰ ਜੀ ਬਾਰੇ ਕਿ ਉਹਨਾਂ ਨੇ ਉੱਥੇ ਆਪ ਨਹੀਂ ਪ੍ਰੈਜੈਂਟੇਸ਼ਨ ਦਿੱਤੀ।
ਮਾਸਟਰ ਤਾਰਾ ਸਿੰਘ ਦੀ ਕੈਪੇਬਿਲਿਟੀ ਉਸ ਸਮੇਂ ਦੇ ਸਾਰੇ ਸਿੱਖ ਲੀਡਰਸ ਮਿਲਾ ਕੇ ਉਹ ਕੈਪੇਬਿਲਿਟੀ ਨਹੀਂ ਸੀ ਰੱਖਦੇ ਕਿ ਜੇ ਅੱਜ ਇਹ ਕਿਹਾ ਜਾ ਰਿਹਾ ਕਿ ਜੇ ਮਾਸਟਰ ਜੀ ਨਹੀਂ ਗਏ ਤੇ ਇਹ ਗੱਲ ਨਹੀਂ ਬਣੀ।
ਜੀ ਉਹਨਾਂ ਦਾ ਕੀ ਪਰਸਪੈਕਟਿਵ ਸੀ, ਮਤਲਬ ਕਿ ਦੂਸਰੇ ਅ, ਜਿਹੜੇ ਆਪਣੇ ਨੁਮਾਇੰਦੇ ਭੇਜਣ ਦਾ, ਚਾਹੇ ਸਰਦਾਰ ਬਲਦੇਵ ਸਿੰਘ ਉਹਨਾਂ ਨੂੰ ਭੇਜਿਆ ਜਾਂ ਹੋਰਾਂ ਨੂੰ ਭੇਜਿਆ, ਤਾਂ ਉਹਨਾਂ ਦਾ ਕੀ ਪਰਸਪੈਕਟਿਵ ਸੀ ਇਸ ਗੱਲ ਨੂੰ ਲੈ ਕੇ?
ਮਾਸਟਰ ਜੀ ਐਜ਼ ਅ ਇੰਡੀਵਿਜੂਅਲ ਨਹੀਂ ਸੀ ਚੱਲਦੇ।
ਜੀ।
ਉਹਨਾਂ ਦੇ ਬਕਾਇਦਾ ਅਹ, ਜਦੋਂ ਪਾਰਟੀ ਵਾਸਤੇ ਕੰਮ ਕਰਦੇ ਸੀ, ਉਹ ਬਕਾਇਦਾ ਸਲਾਹ ਦੇ ਨਾਲ ਕਰਦੇ ਸੀ। ਤੇ ਮੈਨੂੰ ਲੱਗਦਾ ਹੈ ਕਿ ਅ, ਮੇਰਾ ਅੰਦਾਜ਼ਾ ਹੀ ਹੈ ਕਿ ਉਹਨਾਂ ਨੂੰ ਜੋ ਉਸ ਵਕਤ ਸਹੀ ਲੱਗਾ, ਉਹਨਾਂ ਨੇ ਕੀਤਾ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਹਰ ਜਗ੍ਹਾ ਤੁਸੀਂ ਆਪ ਹੀ ਅ, ਜਾ ਕੇ ਹਾਜ਼ਰ ਹੋਣਾ। ਮਾਸਟਰ ਜੀ ਨੂੰ ਇਹੋ ਜਿਹੀ ਕੋਈ ਆਪਣੀ ਲੀਡਰੀ ਦਿਖਾਉਣ ਵਾਲੀ ਜਿਹੜੀ ਹੈ ਬਹੁਤੀ ਕੋਈ ਚਸਕਾ ਨਹੀਂ ਸੀ ਹੈਗਾ।